ਮੈਂ ਨਿਵੇਦਨ ਕਰਾਂਗਾ ਸੰਤ ਮਹਾਰਾਜ ਜੀ ਸੰਤ ਗੁਰਦੀਪ ਗਿਰੀ ਜੀ ਅੱਜ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਪ ਸੰਗਤਾਂ ਨੂੰ ਆਪਣੇ ਪ੍ਰਵਚਨ ਸਰਵਣ ਕਰਾਉਣਗੇ। ਸੰਤ ਮਹਾਰਾਜ ਜੀ ਸੰਤ ਗੁਰਦੀਪ ਗਿਰੀ ਜੀ ਪਠਾਨਕੋਟ ਵਾਲੇ, ਗੁਰੂ ਪਿਆਰੀ ਸਾਧ ਸੰਗਤ ਜੀ, ਰਵਿਦਾਸੀਆ ਸਮਾਜ, ਜਿਸ ਸਮਾਜ ਨੂੰ ਸੰਤ ਰਾਮਾਨੰਦ ਮਹਾਰਾਜ ਜੀ ਨੇ ਸੇਧ ਦੇ ਕਰਕੇ ਆਪਣੇ ਪੈਰਾਂ ਦੇ ਉੱਤੇ ਖੜੇ ਹੋਣ ਦਾ ਬਲ ਸਿਖਾਇਆ ਹੈ, ਅਗਰ ਅੱਜ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਨਾਮ ਦੇ ਉੱਪਰ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਮਿਸ਼ਨ ਨੂੰ ਸਮਰਪਿਤ ਵੱਡੇ ਵੱਡੇ ਸਮਾਗਮ ਹੋ ਰਹੇ ਨੇ, ਇਹ ਉਸ ਮਹਾਪੁਰਸ਼ ਦਾ ਕੀਤਾ ਹੋਇਆ ਉਪਰਾਲਾ ਹੈ। ਜਿੱਥੇ ਅੱਜ ਸੰਤ ਮਹਾਰਾਜ ਰਾਮਾਨੰਦ ਜੀ ਦਾ ਸ਼ਹੀਦੀ ਦਿਹਾੜਾ ਡੇਰਾ ਸੱਚਖੰਡ ਬੱਲਾਂ ਵਿਖੇ ਮਨਾਇਆ ਜਾ ਰਿਹਾ ਹੈ, ਉੱਥੇ ਹੀ ਮੈਲਬੌਰਨ ਆਸਟ੍ਰੇਲੀਆ ਉੱਥੇ ਦੇ ਸਮੁੱਚੀ ਪ੍ਰਬੰਧਕ ਕਮੇਟੀ ਸ਼੍ਰੀ ਗੁਰੂ ਰਵਿਦਾਸ ਫਰੀ ਕਿਚਨ ਚੈਰਿਟੀ ਵੱਲੋਂ ਸੰਤ ਰਾਮਾਨੰਦ ਮਹਾਰਾਜ ਜੀ ਦਾ ਪੰਦਰਵਾਂ ਸ਼ਹੀਦੀ ਦਿਹਾੜਾ ਮੈਲਬੌਰਨ ਆਸਟ੍ਰੇਲੀਆ ਵਿਖੇ ਬਹੁਤ ਹੀ ਸ਼ਰਧਾ ਅਤੇ ਸਤਿਕਾਰ ਸਹਿਤ ਭਾਰੀ ਤਾਦਾਦ ਦੀ ਗਿਣਤੀ ਦੇ ਵਿੱਚ ਸੰਗਤਾਂ ਦੀ ਹਾਜ਼ਰੀ ਔਰ ਉੱਥੋਂ ਦੇ ਮੁੱਖ ਸੇਵਾਦਾਰ ਸ਼੍ਰੀ ਨਰਿੰਦਰ ਰਾਮ ਜੀ ਔਰ ਰਾਜਾ ਜੀ ਉਹਨਾਂ ਵੱਲੋਂ ਮਨਾਇਆ ਜਾ ਰਿਹਾ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੋ ਜਿੱਥੇ ਅੱਜ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਮਹਾਨ ਸ਼ਖਸੀਅਤਾਂ ਪਹੁੰਚੀਆਂ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਰਣਜੀਤ ਕੁਮਾਰ ਜੀ, ਕੈਂਡੀਡੇਟ ਹੁਸ਼ਿਆਰਪੁਰ ਬੀਐਸਪੀ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਪਵਨ ਜੀ, ਤਵਾਰਦਾਸ ਪਵਨ ਜੀ, ਉਹ ਵੀ ਪਹੁੰਚੇ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਆਓ ਸੰਤ ਮਹਾਰਾਜ ਜੀ ਸੰਤ ਗੁਰਦੀਪ ਗਿਰੀ ਜੀ ਆਪ ਸੰਗਤਾਂ ਨੂੰ ਆਪਣੇ ਅੰਮ੍ਰਿਤਮਈ ਪ੍ਰਵਚਨ ਸਰਵਣ ਕਰਾਉਣਗੇ। ਜੈ ਗੁਰਦੇਵ, ਧੰਨ ਗੁਰਦੇਵ।
ਸਮੰਤਰਮ ਰਵਿਦਾਸ ਬਚਨਮ ਕੋਟਿ ਦੋਸ ਬਿਨਾਸਿਨਮ ਰਵਿਦਾਸ ਚਰਨਮ ਧਿਆਨ ਦਰਨਮ ਕੁਲ ਸਮੂਹ ਉਦਾਰਨਮ। ਰਵਿਦਾਸ ਸੋਈ ਸੂਰਾ ਬਲਾ ਜੋ ਲੜੇ ਧਰਮ ਕੇ ਹੇਤ। ਅੰਗ ਅੰਗ ਕਰ ਭੋਇ ਗਿਰੇ ਤੋ ਨ ਸਾਡੇ ਖੇਤ।
ਸਾਹਿਬ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਪਾਵਨ ਚਰਨਾਂ 'ਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਰੀਆਂ ਹੀ ਸੰਗਤਾਂ ਨੂੰ ਦਾਸ ਵੱਲੋਂ ਜੈ ਗੁਰਦੇਵ। ਅੱਜ ਅਸੀਂ ਸਾਰੀਆਂ ਹੀ ਸੰਗਤਾਂ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸੀਨ ਸੰਤ ਨਿਰੰਜਨ ਦਾਸ ਜੀ, ਉਹਨਾਂ ਦੀ ਅਗਵਾਈ ਵਿੱਚ ਜੋ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦਾ ਜੋ ਪੰਦਰਵਾਂ ਸ਼ਹੀਦੀ ਸਮਾਗਮ ਮਨਾਇਆ ਜਾ ਰਿਹਾ ਹੈ, ਉਹਦੇ ਵਿੱਚ ਅੱਜ ਅਸੀਂ ਸਾਰੀਆਂ ਹੀ ਸੰਗਤਾਂ ਇਕੱਤਰ ਹੋਈਆਂ ਹੋ। ਗੁਰੂ ਘਰ ਦੇ ਸੇਵਾਦਾਰ ਦਵਿੰਦਰ ਜੀ ਕਹਿ ਰਹੇ ਸਨ ਕਿ ਸਵਾਮੀ ਜੀ ਪ੍ਰਵਚਨ ਕਹਿਣਗੇ, ਦਾਸ ਅੱਜ ਪ੍ਰਵਚਨ ਨਹੀਂ ਕਹੇਗਾ, ਦੋ ਤਿੰਨ ਬੇਨਤੀਆਂ ਕਰਨਾ ਚਾਹੁੰਦਾ ਹੈ। ਅਮਰ ਸ਼ਹੀਦ ਸੰਤ ਰਾਮਾਨੰਦ ਜੀ ਜਦੋਂ ਸ਼ਹੀਦ ਹੋ ਗਏ ਤੇ ਪੂਰਾ ਰਵਿਦਾਸੀਆ ਸਮਾਜ ਜਾਗ ਪਿਆ ਔਰ ਲੋਕ ਚਾਹੇ ਕਿਸੇ ਵੀ ਸਟੇਟ 'ਚ ਰਹਿ ਰਿਹਾ ਸੀ, ਕਿਸੇ ਕੰਟਰੀ 'ਚ ਰਹਿ ਰਿਹਾ ਸੀ, ਉੱਥੇ ਉੱਥੇ ਹੀ ਸੰਤ ਰਾਮਾਨੰਦ ਜੀ ਦੀ ਯਾਦ ਦੇ ਵਿੱਚ ਉਹ ਆਪਣੇ ਦਿਲੋਂ ਹੂਕ ਮਾਰੀ ਉਹਨਾਂ ਨੇ, ਕਿਉਂਕਿ ਸੰਤ ਰਾਮਾਨੰਦ ਜੀ ਜਿੱਥੇ ਬਹੁਤ ਵੱਡੇ ਵਿਦਵਾਨ ਸਨ, ਉੱਥੇ ਬਹੁਤ ਵੱਡੇ ਸਮਾਜ ਸੇਵਕ ਸਨ, ਲੇਖਕ ਸਨ। ਤੋ ਐਸੇ ਸੰਤ ਦਾ ਸਮਾਜ ਵਿੱਚੋਂ ਚਲੇ ਜਾਣਾ ਬੜਾ ਹੀ ਦੁਖਦਾਈ ਵਾਲਾ ਸਮਾਂ ਸੀ। ਠੀਕ ਇਸੇ ਤਰ੍ਹਾਂ ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੁਨੀਆ ਤੋਂ ਗਏ ਤੋ ਲੱਖਾਂ ਹੀ ਲੋਕ ਉਹਨਾਂ ਦੀ ਅੰਤਮ ਵਿਦਾਇਗੀ ਦੇ ਵਿੱਚ ਪਹੁੰਚੇ। ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦੇ ਜਾਣ ਤੋਂ ਬਾਅਦ ਅਨੇਕਾਂ ਹੀ ਸਮਾਜਿਕ ਜਥੇਬੰਦੀਆਂ ਨੇ ਜਨਮ ਲਿਆ, ਲੇਕਿਨ ਅਫਸੋਸ ਇਸ ਗੱਲ ਦਾ ਰਿਹਾ ਕਿ ਅਸੀਂ ਜਥੇਬੰਦੀਆਂ ਬਣਾ ਕੇ ਵੱਖ-ਵੱਖ ਗਰੁੱਪਾਂ ਦੇ ਵਿੱਚ ਵੰਡੇ ਗਏ।
ਜੋ ਸਤਿਗੁਰ ਰਵਿਦਾਸ ਜੀ ਨੇ, ਬਾਬਾ ਸਾਹਿਬ ਅੰਬੇਡਕਰ ਨੇ, ਜੋ ਸਤਿਗੁਰ ਅਮਰ ਸ਼ਹੀਦ ਰਾਮਾਨੰਦ ਜੀ ਨੇ ਜਿਸ ਸੰਘਰਸ਼ ਨੂੰ ਸ਼ੁਰੂ ਕੀਤਾ, ਉਸ ਸੰਘਰਸ਼ ਤੋਂ ਅਸੀਂ ਉਲਟੇ ਪਾਸੇ ਚੱਲ ਪਏ। ਅਸੀਂ ਦੇਖਦੇ ਹਾਂ, ਦਾਸ ਕੋਈ ਰਾਜਨੀਤਿਕ ਨਹੀਂ ਹੈ, ਲੇਕਿਨ ਮੈਂ ਦਾਸ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ ਸਾਨੂੰ ਫੁੱਟਬਾਲ ਦੀ ਤਰ੍ਹਾਂ ਖਿਡਾਇਆ, ਖੇਡਿਆ ਸਾਡੇ ਨਾਲ। ਕਿਸੇ ਨੇ ਕਿੱਕ ਮਾਰੀ ਉਧਰ ਨੂੰ, ਕਿਸੇ ਨੇ ਠੁੱਡ ਮਾਰ ਕੇ ਉਧਰ ਨੂੰ ਕਰ ਦਿੱਤਾ, ਕਿਉਂਕਿ ਅਸੀਂ ਇੱਕ ਪਲੇਟਫਾਰਮ ਤੇ ਜੁੜ ਨਹੀਂ ਸਕੇ। ਜੋ ਸਾਡੇ ਗੁਰੂਆਂ ਨੇ ਸਬਕ ਦਿੱਤਾ, ਉਹਦੇ ਤੋਂ ਅਸੀਂ ਬੇਮੁਖ ਹੋ ਗਏ। ਸਭ ਤੋਂ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ, ਮਾਧੋ ਅਵਿਦਿਆ ਹਿਤ ਕੀਨ, ਬਬੇਕ ਦੀਪ ਮਲੀਨ। ਵਿਦਿਆ ਹੈ, ਇਸ ਕਰਕੇ ਵਿਦਿਆ ਦਾ ਹੋਣਾ ਜ਼ਰੂਰੀ ਹੈ। ਹੁਣੇ ਹੁਣੇ ਸੰਤ ਸਰਵਨਦਾਸ ਜੀ ਦੀ ਯਾਦ ਦੇ ਵਿੱਚ ਜੋ ਸਕੂਲ ਬਣਾਇਆ ਗਿਆ, ਉੱਥੋਂ ਦੇ ਜਿਹੜੇ ਬੱਚੇ ਐ ਸ਼ਬਦ ਗਾਇਨ ਕਰਕੇ ਗਏ। ਮੈਨੂੰ ਅੱਛਾ ਲੱਗਦਾ ਹੈ, ਵੱਖ-ਵੱਖ ਸੰਤਾਂ ਮਹਾਪੁਰਸ਼ਾਂ ਨੇ ਜਿਤਨੇ ਕੁ ਜੋਗੇ ਨੇ, ਉਹਨਾਂ ਨੇ ਸਕੂਲਾਂ ਦੀ ਸ਼ੁਰੂਆਤ ਕੀਤੀ। ਡੇਰਾ ਪਠਾਨਕੋਟ ਵਿੱਚ ਵੀ ਤਿੰਨ ਸਕੂਲ ਅਲੱਗ-ਅਲੱਗ ਜਗ੍ਹਾ ਤੇ ਚੱਲ ਰਹੇ ਹਨ। ਮੈਂ ਇੱਕ ਦਿਨ ਐਜੂਕੇਸ਼ਨ ਸੁਸਾਇਟੀ ਨੂੰ ਕਿਹਾ ਕਿ ਇਹਦਾ ਸਾਨੂੰ ਲਾਭ ਵੀ ਕੋਈ ਹੋਇਆ, ਤਾਂ ਉਹਨਾਂ ਨੇ ਬਹੁਤ ਸਾਰੇ ਬੱਚੇ ਬੁਲਾਏ, ਜਿਨ੍ਹਾਂ 'ਚ ਇੰਜੀਨੀਅਰ ਡਾਕਟਰ ਬਣ ਗਏ। ਉਹਨਾਂ ਪਰਿਵਾਰਾਂ ਦੇ ਜਿਹੜੇ ਪਰਿਵਾਰ ਕਦੇ ਆਪਣੇ ਬੱਚੇ ਨੂੰ ਇੰਜੀਨੀਅਰ ਨਹੀਂ ਸਨ ਬਣਾ ਸਕਦੇ। ਦੇ ਚਰਨਾਂ 'ਚ ਕਿ ਅਸੀਂ ਬੱਚਿਆਂ ਨੂੰ ਜਿਸ ਤਰ੍ਹਾਂ ਵੀ ਹੋਏ ਐਜੂਕੇਸ਼ਨ ਦੇਣੀ ਹੈ। ਇੱਕ ਐਸਾ ਬਾਬਾ ਸਾਹਿਬ ਨੇ ਕਿਹਾ ਸੀ, ਸ਼ੇਰਨੀ ਦਾ ਦੁੱਧ ਹੈ, ਜੋ ਪੀਵੇਗਾ ਦਹਾੜੇਗਾ। ਔਰ ਜੋ ਵੀ ਅੱਜ ਪਰਿਵਰਤਨ ਆਇਆ, ਇਹ ਵਿਦਿਆ ਕਰਕੇ ਹੀ ਆਇਆ। ਦੂਜਾ ਗੁਰੂ ਜੀ ਨੇ ਕਿਹਾ ਸੀ, ਸਤਸੰਗਤ ਮਿਲ ਰਹੀ ਏ ਮਾਧੋ ਜੈਸੇ ਮਧੁ ਮਖੀਰਾ। ਇਹ ਅੱਛੀ ਗੱਲ ਕਿ ਅਸੀਂ ਪੜ੍ਹ ਲਿਖ ਗਏ, ਲੇਕਿਨ ਇੱਥੇ ਅਸੀਂ ਥੋੜੇ ਜੇ ਪਿਛੜ ਗਏ। ਜੋ ਬਾਬਾ ਸਾਹਿਬ ਜੀ ਨੇ ਵੀ ਕਿਹਾ ਜੁੜੋ, ਜੋ ਗੁਰੂ ਜੀ ਨੇ ਕਿਹਾ ਸੰਗਠਨ ਰਵੋ। ਨਾ ਅਸੀਂ ਰਾਜਨੀਤਿਕ ਤੌਰ ਤੇ ਜੁੜ ਸਕੇ ਤੇ ਨਾ ਹੀ ਸਮਾਜਿਕ ਤੌਰ ਤੇ। ਅੱਜ ਸਮਾਜਿਕ ਸਾਡੀਆਂ ਬੜੇ ਜਥੇਬੰਦੀਆਂ ਬਣੀਆਂ ਹੋਈਆਂ ਨੇ, ਲੇਕਿਨ ਕੇਵਲ ਤੇ ਕੇਵਲ ਅਸੀਂ ਪ੍ਰਧਾਨਗੀ ਤੱਕ ਸੀਮਤ ਰਹਿ ਗਏ। ਅਸੀਂ ਸਮਾਜ 'ਚ ਬਹੁਤ ਵੱਡੀ ਜਾਗਰਤੀ ਨਹੀਂ ਲਿਆ ਕੇ ਸਕੇ।
ਤੀਸਰੀ ਸੰਸਥਾ ਆ ਜਾਂਦੀ ਹੈ ਸਾਡੀ ਧਾਰਮਿਕ ਸੰਤ ਸਮਾਜ ਜਾਂ ਧਾਰਮਿਕ ਆਗੂ। ਉੱਪਰ ਸਾਨੂੰ ਬਹੁਤ ਮਾਣ ਹੈ। ਮੇਰੀ ਬੇਨਤੀ ਰਹੇਗੀ, ਇੱਥੇ ਵੀ ਅਸੀਂ ਥੋੜੇ ਪਿਛੜ ਗਏ ਹਾਂ। ਅਸੀਂ ਸੰਤ ਸਮਾਜ, ਚਾਹੇ ਅਸੀਂ ਜਿਹੜੇ ਧਾਰਮਿਕ ਆਗੂ ਹਾਂ, ਅਸੀਂ ਵੀ ਆਪਣੇ ਆਪਣੇ ਦਾਇਰੇ ਦੇ ਵਿੱਚ ਬੱਝ ਗਏ, ਇੱਕ ਪਲੇਟਫਾਰਮ ਤੇ ਨਹੀਂ ਜੁੜ ਸਕੇ। ਠੀਕ ਹੈ, ਰਾਜਨੀਤਿਕ ਤੇ ਤੌਰ ਤੇ ਨਹੀਂ ਜੁੜ ਸਕੇ, ਰਾਜਨੀਤਿਕ ਦੇ ਆਪਣੇ ਸਵਾਰਥ ਹੁੰਦੇ ਨੇ, ਸਮਾਜਿਕ ਨਹੀਂ ਜੁੜ ਸਕੇ, ਪਰ ਧਾਰਮਿਕ ਤੌਰ ਤੇ ਜੁੜਨਾ ਬਹੁਤ ਜ਼ਰੂਰੀ ਹੈ। ਜਿਸ ਦਿਨ ਅਸੀਂ ਸੰਗਠਨ ਹੋ ਜਾਵਾਂਗੇ, ਜੁੜ ਜਾਵਾਂਗੇ, ਇਕੱਤਰ ਹੋ ਜਾਵਾਂਗੇ, ਉਸੇ ਦਿਨ ਸਮਾਜ 'ਚ ਬਹੁਤ ਵੱਡਾ ਸੰਘਰਸ਼ ਹੋਵੇਗਾ। ਜਿਤਨੀ ਦੇਰ ਤੱਕ ਅਸੀਂ ਜੁੜਦੇ ਨਹੀਂ ਹਾਂ, ਸਾਡੇ 'ਚ ਸੰਘਰਸ਼ ਨਹੀਂ ਆਏਗਾ, ਅਸੀਂ ਸੰਘਰਸ਼ ਨਹੀਂ ਕਰ ਸਕਾਂਗੇ। ਦਾਸ ਦੀ ਬੇਨਤੀ ਰਹੇਗੀ ਕਿ ਅਸੀਂ ਅੱਜ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਨੂੰ ਜੋ ਸਰਧਾ ਸੁਮਨ ਭੇਟ ਕਰਨੇ ਨੇ, ਉਹ ਇਹੋ ਹੀ ਬੇਨਤੀ ਹੈ, ਤੁਸੀਂ ਕਿਸੇ ਵੀ ਜਥੇਬੰਦੀ 'ਚ ਕੰਮ ਕਰ ਰਹੇ ਹੋ, ਕਿਸੇ ਵੀ ਰਾਜਨੀਤਿਕ ਪਾਰਟੀ 'ਚ ਕੰਮ ਕਰ ਰਹੇ ਕਰ ਰਹੇ ਹੋ, ਲੇਕਿਨ ਸਾਡਾ ਟਾਰਗੇਟ ਕੇਵਲ ਤੇ ਕੇਵਲ ਸਤਿਗੁਰ ਰਵਿਦਾਸ ਜੀ ਦੀ ਵਿਚਾਰਧਾਰਾ ਨਾਲ ਹੋਣਾ, ਵਿਚਾਰਧਾਰਾ ਹੋਣੀ ਚਾਹੀਦੀ ਹੈ। ਜਦੋਂ ਅਸੀਂ ਉਹਨਾਂ ਦੀ ਵਿਚਾਰਧਾਰਾ ਨੂੰ ਆਪਣੇ ਜੀਵਨ 'ਚ ਅਪਣਾ ਲਵਾਂਗੇ, ਜਦੋਂ ਅਸੀਂ ਪਿਆਰ ਦੇ ਨਾਲ ਰਹਿਣਾ ਸ਼ੁਰੂ ਕਰ ਦੇਵਾਂਗੇ, ਆਪ ਸਾਰੀਆਂ ਸੰਗਤਾਂ ਜਾਣਦੀਆਂ ਹੋਵੋਗੀਆਂ, ਮਧੂ ਮੱਖੀ ਆਪਣੀ ਜ਼ਿੰਦਗੀ ਦੇ ਵਿੱਚ ਕੇਵਲ ਤੇ ਕੇਵਲ ਇੱਕ ਛੋਟਾ ਚਮਚ ਸ਼ਹਿਦ ਤਿਆਰ ਕਰ ਸਕਦੀ ਹੈ, ਪਰ ਜੇਕਰ ਅੱਜ ਤੁਹਾਨੂੰ ਪੰਜ ਕੁਇੰਟਲ ਵੀ ਮਧੂ ਚਾਹੀਦਾ ਹੋਵੇ ਤੇ ਜਲੰਧਰ ਚੋਂ ਹੀ ਮਿਲ ਜਾਏਗਾ। ਇਤਨਾ ਮਧੂ ਕਿੱਥੋਂ ਆ ਗਿਆ? ਉਹ ਮਧੂ ਮੱਖੀ ਜੋ ਬੜੀ ਪੂਰੀ ਜ਼ਿੰਦਗੀ 'ਚ ਇੱਕ ਛੋਟਾ ਚਮਚ ਸ਼ਹਿਦ ਤਿਆਰ ਕਰ ਸਕਦੀ ਹੈ, ਇਤਨਾ ਸ਼ਹਿਦ ਕਿਸ ਤਰ੍ਹਾਂ ਬਣ ਗਿਆ? ਉਹਨਾਂ ਦਾ ਸੰਗਠਨ, ਉਹਨਾਂ ਦਾ ਪਿਆਰ। ਜਦੋਂ ਸਾਡਾ ਅਸੀਂ ਪਿਆਰ ਬਣ ਜਾਏਗਾ, ਸਾਡਾ ਸੰਗਠਨ ਇਕੱਠੇ ਹੋ ਜਾਵਾਂਗੇ, ਉਸੇ ਦਿਨ ਸਤਿਗੁਰ ਰਵਿਦਾਸ ਜੀ ਦਾ ਸੁਪਨਾ, ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਦਾਉ ਨਹੀਂ ਤੈ ਠਾਉ, ਨਾ ਤਸਬੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਮੇਰੀ ਬੇਨਤੀ ਰਹੇਗੀ ਕਿ ਅਸੀਂ ਕੇਵਲ ਨਾਰਿਆਂ ਤੱਕ ਸੀਮਤ ਨਹੀਂ ਰਹਿਣਾ, ਅਸੀਂ ਕੇਵਲ ਜੈਕਾਰਿਆਂ ਤੱਕ ਸੀਮਤ ਨਹੀਂ ਰਹਿਣਾ। ਮੇਰੀ ਬੇਨਤੀ ਰਹੇਗੀ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੀ ਉਹ ਵਿਚਾਰਧਾਰਾ ਪੜ੍ਹਨਾ, ਜੁੜਨਾ, ਸੰਘਰਸ਼ ਕਰਨਾ ਤੇ ਨਸ਼ਿਆਂ ਰਹਿਤ ਸਮਾਜ ਤਿਆਰ ਕਰਨਾ ਹੈ। ਫਿਰ ਆਪਣੇ ਆਪ ਹੀ ਸਾਡਾ ਸਮਾਜ, ਸਾਡੇ ਪਰਿਵਾਰ ਬੇਗਮਪੁਰੇ 'ਚ ਬਦਲ ਜਾਣਗੇ। ਇਹੀ ਦਾਸ ਬੇਨਤੀ ਕਰੇਗਾ ਔਰ ਸਾਰੀਆਂ ਹੀ ਸੰਗਤਾਂ ਤੋਂ, ਮਹਾਪੁਰਸ਼ਾਂ ਤੋਂ, ਰਾਜਨੀਤਿਕ ਜਥੇਬੰਦੀਆਂ ਤੋਂ, ਸਮਾਜਿਕ ਜਥੇਬੰਦੀਆਂ ਤੋਂ ਉਮੀਦ ਰੱਖੇਗਾ। ਸਾਡੀ ਵਿਚਾਰਾਂ ਦੀ ਲੜਾਈ ਹੋ ਸਕਦੀ ਹੈ, ਲੇਕਿਨ ਸਮਾਜਿਕ ਤੌਰ ਤੇ ਅਸੀਂ ਸਭਨਾਂ ਨੇ ਇੱਕ ਰਹਿਣਾ ਹੈ। ਜੋ ਬਾਬਾ ਸਾਹਿਬ ਟਾਈਮ ਤੇ ਲੋਕਾਂ ਨੇ ਦੱਸਿਆ, ਜੋ ਸ਼ਹੀਦ ਸੰਤ ਰਾਮਾਨੰਦ ਜੀ ਦੇ ਸ਼ਹੀਦੀ ਹੋਣ ਦੇ ਉੱਪਰ ਏਕੇ ਦਾ ਸਬੂਤ ਦਿੱਤਾ, ਉਸ ਏਕੇ ਨੂੰ ਆਪਣੇ ਚੋਂ ਖਤਮ ਨਹੀਂ ਅਸੀਂ ਕਰਨਾ। ਮੇਰੀ ਖਾਸ ਕਰਕੇ ਸੰਤ ਸਮਾਜ ਅੱਗੇ ਬੇਨਤੀ ਰਹੇਗੀ ਕਿ ਜੇਕਰ ਅਸੀਂ ਇਕੱਤਰ ਨਾ ਹੋਏ ਤੇ ਫਿਰ ਸਮਾਜ ਵੀ ਕਦੇ ਇਕੱਤਰ ਨਹੀਂ ਹੋ ਸਕੇਗਾ। ਸਭ ਤੋਂ ਪਹਿਲਾਂ ਸਾਨੂੰ ਸੰਤ ਸਮਾਜ ਨੂੰ ਆਪਣੇ ਆਪ ਹੀ ਇੱਕ ਹੋ ਜਾਏਗਾ। ਜਦੋਂ ਇਹ ਇੱਕ ਹੋ ਜਾਣਗੇ ਤੇ ਆਪਣੇ ਆਪ ਹੀ ਪਰਿਵਰਤਨ ਆ ਜਾਏਗਾ। ਇਹੀ ਸਾਡੀ ਅੱਜ ਸ਼ਹੀਦ ਸੰਤ ਰਾਮਾਨੰਦ ਜੀ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਜੈ ਗੁਰਦੇਵ, ਧੰਨ ਗੁਰਦੇਵ।